ਗਰਮੀ ਵਾਲੀਆਂ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚ ਦੋ ਸੂਈਆਂ ਤੇ ਦੋ ਗੱਭਣਾਂ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਭਾਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ
ਨਾ ਭਾਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਪੰਝੱਤਰ ਦੋ ਨੱਬੇ ਇਕਹੱਤਰ ਚਾਰ ਪਚਾਸੀ ਜੀ।
ਅੱਜ ਦੋ ਸੂਈਆਂ ਤੇ ਦੋ ਗੱਭਣਾਂ ਨਾ, ਤੇ ਰੇਟ ਜਾਇਜ਼ ਹੀ ਆ ਫਿਰ?
ਗੱਬਣਾ, ਹਾਂਜੀ ਭਾਜੀ। ਬਿਲਕੁਲ ਭਾਜੀ, ਛੋਟੇ ਰੇਟ।
ਠੀਕ ਆ, ਚਲੋ ਫਿਰ ਆਪਾਂ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਸੂਈ ਆ
ਹਾਂਜੀ ਹਾਂਜੀ ਹਾਂਜੀ
ਇਹ ਤਾਜੀ ਸੂਈ ਆ।
ਇਹ ਤੋਂ ਹੀ ਆਪਾਂ ਕਰਨੀ ਆ।
ਇਹਨੂੰ ਭਾਜੀ ਤਿੰਨ ਕੁ ਦਿਨ ਹੋਏ ਸੂਈ ਨੂੰ ਵੈੜ ਨੂੰ।
ਠੀਕ ਆ, ਮਗਰ ਵੱਛੀ ਜੇ?
ਹਾਂਜੀ ਹਾਂਜੀ, ਤਾਜੀ ਸੂਈ ਹੈ, ਮਗਰ ਵੱਛੀ ਹੈ।
ਵੱਛੀ ਵੱਛੀ।
ਠੀਕ ਹੈ, ਜਰਸੀ ਆ, ਬਾਕੀ ਤਾਜ਼ਾ ਨਾੜੂ ਜਿਹੜਾ ਨਾਲ ਹੀ ਆ,
ਹਾਂਜੀ ਹਾਂਜੀ,
ਥੋੜਾ ਠੇਡਾ ਕਈ ਵਾਰੀ ਲੱਗ ਜਾਂਦਾ।
ਇੱਕ ਵੀ
ਬਾਕੀ ਤਾਜ਼ੀ ਸੂਈ ਆ ਜੇ,
ਹਾਂਜੀ, ਬੱਚਾ ਲਾ ਕੇ ਚਵਾ ਚੂ ਖਾ ਦੇ।
ਦਿਖਾ ਦੋ ਇੱਕ ਵਾਰੀ। ਕਹਿੰਦੇ ਚਵਾ ਇਹਦਾ ਦਿਖਾ ਦਈਏ ਬੱਚਾ ਲਾ ਕੇ।
ਵੰਗਾ ਲਾ ਦੇ।
ਤੇ ਨਾੜੂ ਜਿਹੜਾ ਵੱਛੀ ਦਾ ਨਾਲ ਤਾਜ਼ਾ ਨਾਲ ਹੀ ਆ, ਦੇਖ ਸਕਦੇ ਜੀ। ਬਾਕੀ ਤਾਜ਼ਾ ਹੀ ਆ ਬੱਚਾ ਅਜੇ ਜਿਹੜਾ। ਆਹ ਥਣ ਦੇਖ ਸਕਦੇ ਜੀ, ਆਹ ਦੇਖ ਸਕਦੇ ਜੀ ਚਵਾ ਇਹਦਾ ਇੱਕ ਵਾਰੀ।
ਹਾਂ
ਦੂਸਰੇ ਦੋ ਥਣਾਂ ਦਾ ਵੀ ਦਿਖਾ ਦਈਏ ਵੀਰ ਜੀ। ਠੀਕ ਹੈ ਜੀ। ਤੇ ਬਾਕੀ ਆ ਹਵਾਨਾ ਇਹਦਾ ਦੇਖ ਸਕਦੇ ਲਾਗੇ ਤੋਂ। ਕਿੰਨਾ ਵੀਰ ਜੀ ਦੁੱਧ ਤਿਆਰ ਇਹਦੇ ਕੋਲ?
ਦੁੱਧ ਨਹੀਂ ਭਾਈ, ਦਸ ਕਿੱਲੋ ਹੋ ਗਏ ਥੱਲੇ ਬੌਲਾ ਹੀ ਅਜੇ ਬਸ, ਦੁੱਧ ਲਾ ਲੇ ਕੋਈ।
ਅੱਛਾ, ਦਸ ਕਿਲੋ ਹੈਗਾ ਪੱਕਾ ਤਿਆਰ, ਘਰੋਂ ਚਵਾ ਦੋਗੇ?
ਹਾਂਜੀ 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 ਭਾਜੀ। ਹਾਂਜੀ ਹਾਂਜੀ ਭਾਜੀ, ਦੋ ਟਾਈਮ ਕੋਈ ਚੋਵੇ ਆਪਣੇ।
ਇਹ ਆ ਕਿ ਇੱਥੋਂ ਕੋਈ ਚੋ ਕੇ ਖੜੇ ਹਨਾ, ਪਤਾ
ਹਾਂਜੀ ਭਾਜੀ,
ਹਾਂ, ਵੀਰ ਭਰਾ ਆਪਣੀ ਤਸੱਲੀ ਕਰਕੇ ਖੜੇ।
ਪਤਾ ਲੱਗ ਜਾਂਦਾ ਸਾਰੀਆਂ ਚੀਜ਼ਾਂ ਦਾ।
ਤਸੱਲੀ ਕਰਕੇ ਖੜੇ। ਹਾਂਜੀ ਭਾਜੀ।
ਤੇ ਕਿੰਨਾ ਕੁ ਤਰ੍ਹਾਂ ਦੁੱਧ ਚਵਾਈ ਜਾਊਗੀ ਇਹ?
ਦੁੱਧ ਭਾਜੀ ਬਾਰਾਂ ਤੇਰਾਂ ਕਿੱਲੋ ਚਵਾਈ ਜਾਊਗੀ।
ਤੇ ਮੁੱਲ ਇਹਦਾ
ਮੁੱਲ ਹਰੀ ਭਾਜੀ ਭਾਵੇਂ ਇਹਦਾ ਤੀਹ ਕਰੀਏ ਤੇ ਭਾਵੇਂ ਪੈਂਤੀ ਕਰੀਏ, ਅਠਾਈ ਹਜ਼ਾਰ ਦੀ ਦੇ ਦਾਂਗੇ।
ਅਠਾਈ ਹਜ਼ਾਰ ਦੇ ਦੋਗੇ?
ਦੇ ਦਾਂਗੇ ਭਾਜੀ।
ਠੀਕ ਹੈ। ਤੇ ਦੁੱਧ ਹੁਣ ਮੌਕੇ ਤੇ ਦਸ ਲੀਟਰ ਜਿਹੜਾ ਘਰੋਂ ਚਵਾ ਦੋਗੇ?
ਹਾਂਜੀ, ਚਵਾ ਦਾਂਗੇ ਭਾਜੀ।
ਠੀਕ ਹੈ।
ਹਾਂਜੀ
ਤੇ ਆ ਜਿਹੜੀ ਆ ਗਈ ਹੁਣ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਬੱਚੇ ਤੋਂ ਬਿਨਾਂ ਜੀ?
ਹਾਂਜੀ ਭਾਜੀ, ਬੱਚੇ ਤੋਂ ਬਿਨਾਂ ਜੀ।
ਖੋਲਦਾ ਫਿਰ ਇਹਨਾਂ ਨੂੰ। ਆ ਜਾ ਲੈ ਆਓ।
ਇਹ ਵੀ ਹਰੀ ਭਾਈ ਠੰਡੀ ਸੀਲ ਬੈਠ ਦੇ।
ਠੀਕ ਹੈ, ਥਾਣੇ ਤੇ ਦਿਖਾ ਦਈਏ ਲਾਗੇ ਤੋਂ।
ਹਾਂਜੀ ਹਾਂਜੀ।
ਹਾਂਜੀ, ਬਾਕੀ ਇਹ ਭਾਜੀ ਠੰਡੀ ਸੀ।
ਬਾਕੀ ਥੋੜਾ ਜਿਹਾ ਲਾਲ ਲਾਗੇ ਵਾਲੀ ਡਰਦੀ ਆ
ਹਾਂਜੀ, ਇਹ ਬਾਕੀ ਹੈ ਠੰਡੀ ਸੀਲ ਹੈ।
ਤੇ ਆ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ, ਇਹ ਵੀ ਠੰਡੀ ਧੀਰੀ ਆ ਉਸ ਤਰ੍ਹਾਂ ਜਿਹੜੀ।
ਹਾਂਜੀ,
ਤੇ ਇਹਦੇ ਕੋਲ ਵੀਰ ਜੀ ਦੁੱਧ ਕਿੰਨਾ ਤਿਆਰ ਹੈ?
ਦੁੱਧ ਹਰੀ ਭਾਜੀ ਇਸ ਵੇਲੇ ਦਸ ਕਿਲੋ, ਕੋਈ ਨੌ ਕਿਲੋ ਕੰਡੇ ਵਾਲਾ ਮੰਨੇ।
ਅੱਛਾ, ਪੱਕਾ ਦੁੱਧ ਹੈਗਾ ਜੀ।
ਹਾਂਜੀ ਭਾਜੀ, ਆਪਣੀ ਹੱਥੇ ਚਵਾ ਕੇ ਚੋਗੇ ਭਾਜੀ, ਚੋਗੇ।
ਇਹ ਆ ਕਿ ਦੁੱਧ ਤੁਹਾਡੇ ਘਰੋਂ ਕੋਈ ਚੁਆਈ ਕਰਕੇ ਖੜੇ ਹਨਾ, ਹਰ ਕਿਸੇ ਦੀ ਆਪੋ ਆਪਣੀ ਸੇਵਾ, ਤੁਹਾਡੀ ਆਪਣੀ, ਅਗਲੇ ਦੀ ਆਪਣੀ ਆ।
ਹਾਂਜੀ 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 ਭਾਜੀ,
ਤੇ ਇੱਥੋਂ ਦੁੱਧ ਜਿਹੜਾ ਵਾ ਮਿੰਤੀ ਕਰਕੇ ਲੈ ਜੇ,
ਆਪਣੀ ਤਸੱਲੀ ਕਰਕੇ ਖੜੋ।
ਚੋ ਕੇ ਤਸੱਲੀ ਕਰਕੇ।
ਗਾਂ ਫਿਰ ਅਗਲਾ ਕੋਈ ਆਪਣੀ ਸੇਵਾ ਦੇ ਵਧਾ ਲੇ ਘਟਾ ਲੇ, ਉਹ 'ਚ ਤੁਹਾਡੀ ਜ਼ਿੰਮੇਵਾਰੀ ਖਤਮ ਹੋ
ਹਾਂਜੀ,
ਹਾਂਜੀ ਭਾਜੀ।
ਜਾਂਦੀ ਫਿਰ ਹਨਾ। ਤੇ ਇਹਦਾ ਮੁੱਲ ਫਿਰ?
ਮੁੱਲ ਬਾਹਰ ਵੀ ਭਾਜੀ ਇਹਦਾ ਭਾਵੇਂ ਵੀਹ ਕਰੀਏ, ਅਠਾਰਾਂ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਅਠਾਰਾਂ ਹਜ਼ਾਰ ਦੀ ਦੇ ਦੋਗੇ।
ਹਾਂਜੀ ਭਾਜੀ, ਹਜ਼ਾਰ ਉਹ ਛੋਟ ਕਰਦਾ, ਸਤਾਰਾਂ ਦੀ ਦੇ ਦਾਂਗੇ।
ਚਲੋ ਸਤਾਰਾਂ ਦੀ ਦੇ ਦੋਗੇ।
ਹਾਂਜੀ ਭਾਜੀ।
ਤੇ ਹੁਣ ਇੱਕ ਆ ਵੈੜ ਤੁਹਾਨੂੰ ਦਿਖਾਉਣੀ ਆ, ਇਹ ਗੱਭਣਾ ਦੋ ਤੁਹਾਨੂੰ ਦਿਖਾਉਣੀਆਂ ਹਨ।
ਇਹ ਸੂਣ ਵਾਲੀ ਹੈ।
ਹਾਂਜੀ ਭਾਜੀ।
ਸੂਆ ਪਹਿਲਾਂ ਹੀ ਜਾਪਦਾ ਜੀ ਇਹਦਾ,
ਹਾਂਜੀ,
ਹਾਂਜੀ ਹਾਂਜੀ ਭਾਜੀ।
ਸਿੰਗ ਇਹਦੇ ਨਿੱਕੇ ਨਿੱਕੇ ਹੈਗੇ ਆ, ਥੋੜਾ ਡਰਦੀ ਡਰਦੀ ਜੀ ਆ। ਐ ਜੇ ਲੈ ਆਓ। ਕਈ ਵਾਰੀ ਘਰਾਂ 'ਚ ਪਸ਼ੂ ਬਾਹਰ ਕੱਢੇ ਨਹੀਂ ਹੁੰਦੇ, ਤੇ ਬਾਹਰ ਫਿਰ ਕਈ ਵਾਰੀ ਜਦੋਂ ਆਉਂਦੇ ਪਸ਼ੂ ਬਾਹਰਲੇ ਬੰਦੇ ਤੋਂ ਡਰ ਜਾਂਦੀਆਂ। ਉਸ ਤਰ੍ਹਾਂ ਇਹ ਕਿ ਪਹਿਲਾਂ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਵਾ ਤੇ ਥੱਲਿਆਂ ਵੀ ਚੰਗੀ ਭਰੂਗੀ।
ਯਾਰ ਭਾਜੀ
ਹੈ ਬਾਕੀ ਭਾਜੀ ਠੰਡੀ ਸੀਲ ਫਿਰ।
ਠੀਕ ਠੀਕ ਆ, ਉਸ ਤਰ੍ਹਾਂ
ਦਸ ਬਾਰਾਂ ਦਿਨ ਲੈ ਜੂ ਬੈਡ।
ਉਦਾਂ ਡਰਦੀ, ਉਦਾਂ ਡਰਦੀ ਆ।
ਠੰਡੀ ਧੀਰੀ ਆ, ਉਸ ਤਰ੍ਹਾਂ ਬਸ ਡਰ ਜਾਂਦੀ ਆ।
ਹਾਂਜੀ ਭਾਜੀ।
ਬਾਕੀ ਡਰਨ ਵਾਲੇ ਪਸ਼ੂ ਦਾ ਤੇ ਲੱਤਾਂ ਮਾਰਨ ਵਾਲੇ ਦਾ ਵੱਖਰਾ ਪਤਾ ਲੱਗ ਜਾਂਦਾ।
ਆ ਬਾਕੀ ਹੈ ਠੰਡੀ ਸੀਲ ਭਾਜੀ, ਮਾਰੋ ਲਾਗੇ ਕੈਮਰਾ ਭਾਜੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਹਰੀ ਭਾਜੀ ਇਹਦਾ ਪੈਂਤੀ ਹਜ਼ਾਰ ਕਰਦੇ ਜੋ, ਬੱਤੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਬੱਤੀ ਹਜ਼ਾਰ ਦੇ।
ਹਾਂਜੀ ਭਾਜੀ, ਦਸ ਬਾਰਾਂ ਦਿਨ ਖੜ ਜੂਗੀ।
ਠੀਕ ਆ, ਚਲੋ ਬਾਕੀ ਮੌਕੇ ਤੇ ਮਾਨਤਾਨ ਹੋਰ ਕਰ ਦੋਗੇ।
ਹਾਂਜੀ ਕਰ ਦਾਂਗੇ ਭਾਜੀ ਮਾਨਤਾਨ।
ਠੀਕ ਆ, ਤੇ ਉਸ ਤਰ੍ਹਾਂ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ। ਦੁੱਧ ਹਰੀ ਭਾਜੀ ਤੇਰਾਂ ਚੌਦਾਂ ਕਿਲੋ ਚਵਾ ਜੂਗੀ।
ਠੀਕ ਆ, ਤੇ ਹੁਣ ਜਿਹੜੀ ਇੱਕ ਹੋਰ ਜਰਸੀ ਕ੍ਰੋਸ ਚ ਆ ਗਈ ਜੇ, ਥਾਣੇ ਦੇ ਦੇਖ ਸਕਦੇ ਲਾਗੇ ਤੋਂ, ਚੰਗੀ ਗੈਪ ਤੇ ਹੈ ਜਿਹੜਾ ਇਹਦਾ ਵੀ ਤੁਹਾਨੂੰ।
ਹਾਂਜੀ। ਚੱਲ ਬਰੀਡ।
ਇਹ ਵੀ ਸੂਣ ਵਾਲੀ, ਇਹ ਠੰਡੀ ਤੇਰੀ।
ਇਹਦਾ ਕਿੰਨਵਾਂ ਸੂਆ ਜੇ?
ਇਹਦਾ ਹਰੀ ਭਾਜੀ ਦੂਜਾ ਸੂਆ ਜੋ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਹਰੀ ਭਾਜੀ ਅਠਾਰਾਂ ਉੱਨੀ ਕਿਲੋ ਦੇਈ ਜਾਊਗੀ।
ਅੱਛਾ,
ਹਾਂਜੀ ਹਾਂਜੀ। ਵੱਡੇ ਕੱਦ ਕਾਠ ਦੀ ਹੈ।
ਬਾਕੀ ਕੱਦ ਕਾਠ ਚੰਗਾ ਜੇ ਵੀਰ ਜੀ ਗੱਲ।
ਭਾਰੇ ਬੋਡੀ ਸਟਰਕਚਰ ਦੀ ਆ ਜਿਹੜੀ, ਭਾਰੇ ਪੱਲੇ ਦੀ ਗਾਂ ਵਾ ਜਿਹੜਾ। ਥੱਲੇ ਗੱਭਣ ਆ ਜਿਹਨੇ ਤਿਆਰ ਹੋਣਾ ਵਾ ਪੂਰੀ, ਸਿਕਸ ਜਿਹਾ ਹਵਾਨਾ ਇਹਨੇ ਬਣਾਉਣਾ ਬਿਲਕੁਲ।
ਇਹ ਯਾਰ ਭਾਈ ਠੰਡੀ ਸੀਲ ਦੇ ਬੈਡ।
ਇਹ ਵੀ ਠੰਡੀ ਧੀਰੀ ਆ।
ਹਾਂਜੀ ਹਾਂਜੀ, ਬਣੀ ਚੰਗੀ ਹੈ ਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਹਰੀ ਭਾਜੀ ਭਾਵੇਂ ਪਚਵੰਜਾ ਕਰਾ ਲਓ, ਭਾਵੇਂ ਪੰਜਾਹ ਕਰਾ ਲਓ, ਅੜਤਾਲੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਅੜਤਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਭਾਜੀ, ਖੁੱਲਾ ਭਾਜੀ ਮਾਨਤਾਨ ਕਰ ਦਾਂਗੇ।
ਬਾਕੀ ਛੋਟ ਛਾੜ ਮੌਕੇ ਤੇ ਹੋਰ ਕਰ ਦੋ। ਠੀਕ, ਫੋਨ ਲਾਵੇ ਕੋਈ ਇੱਕ ਵਾਰੀ ਹਨਾ।
ਹਾਂਜੀ ਭਾਜੀ।
ਹਾਂਜੀ,
ਠੀਕ ਆ,
ਇਹ
ਬਾਕੀ ਭਾਜੀ
ਤੇ ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਪੰਜ ਸੱਤ ਦਿਨ ਖੜਦੀ ਜੋ। ਆਪਣੀਆਂ ਗੱਬਣਾ ਭਾਜੀ ਚੈੱਕ ਪਾਸ ਕਰਕੇ ਖੜੋ, ਤੇ ਜਿਹੜੀਆਂ ਸੂਈਆਂ ਵਾ ਚੋ ਕੇ ਖੜੋ ਆਪਣੀ।
ਇੱਥੋਂ ਚੋ ਕੇ ਖੜੋ ਹਨਾ ਤਸੱਲੀ ਕਰਕੇ।
ਹਾਂਜੀ ਭਾਜੀ, ਤਸੱਲੀ ਕਰਕੇ।
ਬਾਰ ਬਾਰ ਤੁਸੀਂ ਵੀ ਕਹਿੰਦੇ ਜੇ, ਅਸੀਂ ਵੀ ਕਹਿੰਦੇ ਆ, ਤੇ ਅਗਲੇ ਦੀ ਜ਼ਿੰਮੇਵਾਰੀ ਬਣਦੀ ਆ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜਨ ਦੀ ਹਨਾ।
ਹਾਂਜੀ ਭਾਜੀ, ਚਵਾਈ ਕਰਕੇ। ਹਾਂਜੀ ਭਾਜੀ।
ਬਾਕੀ ਜਿਹੜੀਆਂ ਸੂਈਆਂ ਦੀ ਤੁਹਾਨੂੰ ਚਵਾਈ ਜ਼ਰੂਰ ਕਰਕੇ ਖੜਨੀ ਚਾਹੀਦੀ, ਨਹੀਂ ਕੋਈ ਵੀਰ ਆ ਸਕਦਾ ਵੀਡੀਓ ਕਾਲ ਤੇ ਚਵਾ ਲਓ। ਇੱਥੋਂ ਹੀ ਆਪਣੀ ਤਸੱਲੀ ਕਰਕੇ ਖੜੋ ਤੇ ਗੱਬਣਾ ਪਾਸ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।